ਪਿਛਲੇ ਕਈ ਮਹੀਨਿਆਂ ਤੋਂ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਦਿਖਾਈ ਦਿੱਤੇ ਅਤੇ ਹੁਣ ਸ਼ਹਿਰ ਵਿੱਚ ਸਾਫ਼ ਸਫਾਈ ਹੋਣੀ ਲਗਭਗ ਸ਼ੁਰੂ ਹੋ ਚੁੱਕੀ ਹੈ। ਸਫਾਈ ਕਰਮਚਾਰੀਆਂ ਵੱਲੋਂ ਕੂੜਾ ਚੁੱਕਿਆ ਜਾ ਰਿਹਾ ਹੈ ਅਤੇ ਹੁਣ ਸ਼ਹਿਰ ਵਾਸੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਬਾਰ-ਬਾਰ ਕੂੜਾ ਸੜਕਾਂ ਤੇ ਨਾ ਲਿਆਇਆ ਜਾਵੇ। ਅਸੀਂ ਆਪਣੇ ਘਰ ਨੂੰ ਤਾਂ ਸਾਫ਼ ਕਰ ਲੈਂਦੇ ਹਾਂ, ਪਰ ਸ਼ਹਿਰ ਨੂੰ ਗੰਦਾ ਕਰ ਰਹੇ ਹਾਂ। ਇਸ ਲਈ ਆਪਣੇ ਸ਼ਹਿਰ ਦਾ ਵੀ ਓਨਾ ਹੀ ਧਿਆਨ ਰੱਖੋ ਜਿੰਨਾ ਅਸੀਂ ਆਪਣੇ ਘਰ ਦਾ ਧਿਆਨ ਰੱਖਦੇ ਹਾਂ ਤੇ ਕੂੜੇ ਨੂੰ ਜਗ੍ਹਾ ਜਗ੍ਹਾ ਤੇ ਨਾ ਸੁੱਟਿਆ ਜਾਵੇ। ਰਣਜੀਤ ਐਵਨਿਊ ਵਿਖੇ ਸਫਾਈ ਕਰਮਚਾਰੀ ਕੂੜਾ ਚੁੱਕਦਿਆਂ ਹੋਇਆ ਦਿਖਾਈ ਦਿੱਤਾ। ਸੋ ਆਉਣ ਵਾਲੇ ਸਮੇਂ ਵਿੱਚ ਉਮੀਦ ਕਰਦੇ ਹਾਂ ਕਿ ਸਫਾਈ ਪ੍ਰਬੰਧ ਹੋਰ ਵੀ ਵਧੀਆ ਹੋਣਗੇ, ਪਰ ਇਸ ਵਿੱਚ ਸ਼ਹਿਰ ਵਾਸੀਆਂ ਦਾ ਪੂਰਨ ਸਹਿਯੋਗ ਦੇਣਾ ਬਣਦਾ ਹੈ, ਕਿਉਂਕਿ ਸ਼ਹਿਰ ਸਾਡਾ ਹੈ ਤਾਂ ਇਸ ਦੀ ਸੁੰਦਰਤਾ ਨੂੰ ਬਰਕਰਾਰ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ।
ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਹ ਸ਼ਹਿਰ ਆਪਣਾ ਹੈ ਤੇ ਇਹਨੂੰ ਸਾਫ਼ ਸੁਥਰਾ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ। ਤੋ ਇਸ ਵੇਲੇ ਅਸੀਂ ਰਣਜੀਤ ਐਵਨਿਊ ਇਲਾਕੇ 'ਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕੂੜਾ ਚੁੱਕਿਆ ਜਾ ਰਿਹਾ ਹੈ। ਸੋ ਜਿਹੜੀ ਅ, ਸ਼ਲਾਘਾਯੋਗ ਗੱਲ ਹੁੰਦੀ ਹੈ, ਉਹਦੀ ਵੀ ਗੱਲ ਕਰਨੀ ਚਾਹੀਦੀ ਹੈ ਤੇ ਸ਼ਲਾਘਾ ਕਰਨੀ ਵੀ ਬਣਦੀ ਹੈ। ਸੋ ਕੰਮ ਚੱਲ ਰਿਹਾ ਹੈ ਸਾਫ਼ ਸਫਾਈ ਦਾ, ਕੂੜਾ ਚੁੱਕਿਆ ਜਾ ਰਿਹਾ ਹੈ, ਪਰ ਕੂੜਾ ਜਦੋਂ ਚੁੱਕਿਆ ਜਾਏਗਾ ਸਫਾਈ ਹੋ ਜਾਏਗੀ, ਪਰ ਥੋੜੀ ਦੇਰ ਬਾਅਦ ਫੇਰ ਢੇਰ ਲੱਗ ਜਾਣਗੇ। ਸੋ ਲੋਕ ਜਿਹੜੇ ਨੇ ਆਪਣੇ ਘਰਾਂ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਕੂੜਾ ਹੈ ਉਹ ਸ਼ਹਿਰ 'ਚ ਖਿਲਾਰਦੇ ਨੇ। ਸੋ ਚੰਗੀ ਗੱਲ ਨਹੀਂ, ਇਹਦੇ ਨਾਲ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਖਰਾਬ ਹੁੰਦੀ ਹੈ। ਤੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਕੂੜਾ ਘੱਟ ਤੋਂ ਘੱਟ ਜਿਹੜਾ ਹੈ ਉਹ ਬਾਹਰ ਰੱਖੋ, ਜ਼ਿਆਦਾਤਰ ਘਰ 'ਚ ਰੱਖੋ। ਜਦੋਂ ਕੋਈ ਗੱਡੀ ਆਵੇ ਤੇ ਕੂੜਾ ਉਹਨਾਂ ਨੂੰ ਹੀ ਦਿਓ ਤਾਂ ਜੋ ਸਾਡਾ ਸ਼ਹਿਰ ਸਾਫ਼ ਸੁਥਰਾ ਰਹੇ। ਸੋ ਨਗਰ ਨਿਗਮ ਨੂੰ ਵੀ ਬੇਨਤੀ ਹੈ ਕਿ ਸਫਾਈ ਅਭਿਆਨ ਜਿਹੜਾ ਵੱਡੇ ਪੱਧਰ ਤੇ ਚਲਾਇਆ ਜਾਵੇ ਤਾਂ ਜੋ ਸ਼ਹਿਰ ਦੇ ਵਿੱਚੋਂ ਗੰਦਗੀ ਜਿਹੜੀ ਹੈ ਉਹ ਖਤਮ ਹੋ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.